ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਸਮੁੱਚੀ ਪਾਰਟੀ ਜਿੰਨਾ ਹੁਣ ਰੋਣਾ ਧੋਣਾ, ਕੁੱਟ ਸਿਆਪਾ, ਰੰਡੀ ਰੋਣਾ ਕਰ ਰਹੇ ਨੇ, ਇੰਨਾ ਕੁਝ ਸ਼ਾਇਦ ਨਾ ਕਰਨਾ ਪੈਂਦਾ ਜਦੋਂ ਸੱਤਾ ਵਿੱਚ ਸੀ, ਜਦੋਂ ਮੁੱਖ ਮੰਤਰੀ ਦੇ ਮਿਨਿਸਟਰੀਆਂ ਦੇ ਅਹੁਦਿਆਂ ਤੇ ਬੈਠੇ ਸੀ। ਜੇ ਉਦੋਂ ਪੰਜਾਬ ਦੇ ਲੋਕਾਂ ਲਈ ਜਾਂ ਸ਼੍ਰੋਮਣੀ ਕਮੇਟੀ ਦੇ ਬਜਟ ਵਿੱਚੋਂ ਸਿੱਖ ਕੌਮ ਲਈ, ਕਿਸੇ ਮਜ਼ਦੂਰ ਵਰਗ ਲਈ ਕੁਝ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਭਾਂਡੇ ਮਾਂਜਣ ਦੀ ਨੌਬਤ ਨਾ ਆਉਂਦੀ। ਅੱਜ ਮੈਂ ਤਿੰਨ ਚਾਰ ਵੀਡੀਓ ਦੇਖੀਆਂ, ਜਿਹੜੀਆਂ ਵੀਡੀਓ ਦੇਖ ਕੇ ਇਦਾਂ ਲੱਗਿਆ ਕਿ ਇਹ ਐਡੇ ਕੁ ਪਖੰਡੀ ਨੇ, ਇਹਨਾਂ ਵਰਗਾ ਪਖੰਡੀ ਕੋਈ ਸੰਸਾਰ ਤੇ ਪੈਦਾ ਹੀ ਨਹੀਂ ਹੋਣਾ। ਸੁਖਬੀਰ ਬਾਦਲ ਵੀਲ ਚੇਅਰ ਤੇ ਬੈਠਾ ਹੈ, ਦੋ ਜਾਣੇ ਥਾਲੀ ਫੜਾਉਂਦੇ ਨੇ, ਦੋ ਜਣੇ ਥਾਲੀ ਫੜਦੇ ਨੇ। ਇਹ ਸੇਵਾ ਹੈ? ਇਹ ਤਾਂ ਜਿਵੇਂ ਚਮਕੀਲੇ ਨੇ ਕਿਹਾ ਸੀ ਨਾ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ, ਉਹ ਇਹਨਾਂ ਤੇ ਸਭ ਕੁਝ ਢੁੱਕਦਾ ਹੈ। ਬਸ ਜੋ ਕਰਤੂਤਾਂ ਇਹ ਬੰਦੇ ਕਰ ਰਹੇ ਨੇ ਸੇਵਾ ਦੇ ਨਾਂ ਤੇ, ਐਡੀਆਂ ਭੈੜੀਆਂ ਕਰਤੂਤਾਂ ਕੋਈ ਕਰ ਹੀ ਨਹੀਂ ਸਕਦਾ। ਔਰ ਸੇਵਾ ਕਰਨ ਤੋਂ ਪਹਿਲਾਂ ਜਿਹੜੀ ਮੈਨੂੰ ਗੱਲਬਾਤ ਦਾ ਪਤਾ ਲੱਗਿਆ, ਇਹ ਸਾਰੇ ਕਾਲਾ ਮਾਲ ਖਾਂਦੇ, ਦੋ ਦੋ ਚਮਚੇ ਅਫੀਮ ਦੇ ਖਾਧੇ ਹੁੰਦੇ ਆ, ਐ ਟੱਲੀ ਹੋ ਕੇ, ਕਿਉਂਕਿ ਉਹ ਤਾਂ ਬੇਸ਼ਰਮੀ ਆਉਂਦੀ ਹੈ। ਫਿਰ ਲੋਕ ਦੇਖਦੇ ਨੇ ਕਿ ਆਹ ਪੰਜਾਬ ਦਾ ਉਪ ਮੁੱਖ ਮੰਤਰੀ ਬੈਠਾ, ਆਹ ਮੁੱਖ ਮੰਤਰੀ ਦਾ ਬੇਟਾ ਬੈਠਾ ਸੁਖਬੀਰ ਬਾਦਲ, ਉਹ ਤਾਂ ਬੇਸ਼ਰਮੀ ਆਉਂਦੀ ਹੈ। ਨਾਲ ਜਿਹੜੇ ਮੰਤਰੀ ਸੰਤਰੀ ਖੜੇ ਨੇ, ਸਾਰੇ ਕਾਲਾ ਮਾਲ ਖਾ ਕੇ ਸੇਵਾ ਤੇ ਲੱਗਦੇ ਆ। ਅੱਛਾ, ਇੱਕ ਮੈਨੂੰ ਹੋਰ ਸ਼ੱਕ ਪਿਆ ਅੱਜ, ਇਹ ਕਿਸੇ ਨੇ ਵੀਡੀਓ ਭੇਜੀ ਮੈਨੂੰ, ਸੁਖਬੀਰ ਬਾਦਲ ਜਦੋਂ ਵੀਲ ਚੇਅਰ ਤੋਂ ਉੱਠਦਾ ਹੈ ਨਾ, ਜਿਹੜੀ ਲੱਤ ਤੇ ਫ੍ਰੈਕਚਰ ਹੋਇਆ ਹੋਇਆ, ਪਲਾਸਟਰ ਕੀਤਾ, ਉਹ ਲੱਤ ਤਾਂ ਤਾਹਾਂ ਚੱਕ ਲਈ ਉਹਨੇ, ਧਰਤੀ ਤੇ ਲਾ ਲਈ ਜਿਹੜੀ ਦੂਜੀ ਲੱਤ ਹੈ। ਮਤਲਬ ਜਿਹੜੀ ਲੱਤ ਫ੍ਰੈਕਚਰ ਵਾਲੀ ਤਾਹਾਂ ਚੱਕਣੀ ਸੀ, ਉਹ ਤਾਂ ਧਰਤੀ ਤੇ ਲਾ ਲਈ, ਤੇ ਦੂਜੀ ਲੱਤ ਜਿਹੜੀ ਲੱਤ ਤੇ ਫ੍ਰੈਕਚਰ ਹੋਇਆ ਉਹਦੇ ਨਾਲ ਨੱਚੀ ਜਾਂਦਾ ਜਦੋਂ ਵੀਲ ਚੇਅਰ ਤੋਂ ਉੱਠਦਾ। ਮੈਂ ਇੱਕ ਬੇਨਤੀ ਕਰਨੀ ਹੈ, ਤੁਸੀਂ ਇੰਡੀਅਨ ਮੂਵੀ ਦੇਖੀ ਹੋਣੀ ਹੈ ਸਨੀ ਦਿਓਲ ਦੀ, ਉਹਦੇ ਵਿੱਚ ਸ਼ਿਲਪਾ ਸ਼ੈੱਟੀ ਉਹਦੇ ਨਾਲ ਹੀਰੋਇਨ ਹੈਗੀ ਹੈ। ਉੱਥੇ ਇੱਕ ਰੋਮਾਂਟਿਕ ਜਿਹਾ ਸੀਨ ਹੈਗਾ, ਜਦੋਂ ਘਰ ਵਿੱਚ ਆਉਂਦਾ ਉਹ ਇੱਕ ਬਹਾਨਾ ਲਾਉਂਦਾ ਕਿ ਮੇਰਾ ਐਕਸੀਡੈਂਟ ਹੋ ਗਿਆ ਸੀ, ਤੇ ਉਹ ਗੱਲਾਂ ਦੇ ਵਿੱਚ ਉਹਨੂੰ ਉਲਝਾ ਲੈਂਦੀ ਹੈ, ਤੇ ਜਿਹੜੀ ਲੱਤ ਫ੍ਰੈਕਚਰ ਹੋਇਆ ਹੁੰਦਾ ਉਹ ਲੱਤ ਨਾਲ ਉਹ ਤੁਰਿਆ ਜਾਂਦਾ ਵਧੀਆ, ਤੇ ਫਿਰ ਉਹਦੇ ਉਹ ਮਜ਼ਾਕ ਦੇ ਵਿੱਚ ਕੁਛ ਮਾਰਦੀ ਹੈ। ਤੇ Sukhbir Badal ਤਾਂ ਉਦੋਂ ਵੀ ਟੱਪ ਗਿਆ। ਮੈਂ ਇੱਕ ਬੇਨਤੀ ਕਰਨੀ ਹੈ, ਜੇ ਕੋਈ ਹੈਗਾ ਨਾ ਅਣਖ ਸ਼ਰਮ ਵਾਲਾ, ਮੈਨੂੰ ਇੱਦਾਂ ਲੱਗਦਾ ਵੀ ਉਹਦੀ ਪੱਟੀ ਖੁਲ੍ਹਾ ਕੇ ਦੇਖੋ, ਇਹ ਨਾਟਕ ਹੀ ਕਰਦੇ ਆ, ਕਿਉਂਕਿ ਜਿਹੜੇ ਹਿਸਾਬ ਨਾਲ ਵੀਲ ਚੇਅਰ ਤੋਂ ਉੱਠਿਆ ਉਸ ਹਿਸਾਬ ਨਾਲ ਤਾਂ ਲੱਗਦਾ ਹੀ ਨਹੀਂ ਵੀ ਇਹਦੇ ਫ੍ਰੈਕਚਰ ਹੋਇਆ ਕੋਈ ਹੱਡੀ ਤੇ, ਜਾਣੀ ਕਿ ਡਰਾਮਾ ਕੀਤਾ ਬਚਣ ਵਾਸਤੇ। ਮਤਲਬ ਕਹਿਣ ਤੋਂ ਇਹ ਹੈ, ਇਹ ਸਭ ਕੁਝ ਤਾਂ ਕਰਨਾ ਪੈ ਰਿਹਾ ਕਿਉਂਕਿ ਜਿੰਨੀਆਂ ਗਲਤੀਆਂ ਕੌਮ ਪ੍ਰਤੀ ਕੀਤੀਆਂ ਨੇ ਤੇ ਉਹ ਗਲਤੀਆਂ ਦਾ ਭੁਗਤਾਨ ਹੈ ਪੰਜਾਬ ਦੇ ਲੋਕਾਂ ਨੇ ਨਕਾਰਤੇ। ਔਰ 5 ਵਾਰੀ ਮੁੱਖ ਮੰਤਰੀ ਰਹਿ ਗਏ ਬਾਦਲ ਸਾਹਿਬ, ਤੇ ਆਪਣੀ ਸਰਕਾਰ ਦੇ ਹੁੰਦਿਆਂ ਹੋਇਆਂ ਕੋਈ ਚੱਜ ਦਾ ਕੰਮ ਕੀਤਾ ਨਹੀਂ। ਇਹਦਾ ਮਤਲਬ ਇਹ ਹੈ। ਇੱਕ ਇੱਥੇ ਮੈਂ ਥੋੜ੍ਹੀ ਜਿਹੀ ਹੋਰ ਗੱਲ ਤੁਹਾਡੇ ਨਾਲ ਕਰਨੀ ਹੈ। ਅੱਜ ਮੈਂ ਤਕਰੀਬਨ 2 ਘੰਟੇ ਫੋਨ ਤੇ ਰਿਹਾ। ਭਗਵੰਤ ਮਾਨ ਦੀਆਂ ਕੁਝ ਚੁਟਕਲਿਆਂ ਵਾਲੀਆਂ ਜਿਹੜੀਆਂ ਵੀਡੀਓ ਸੀ ਬਾਦਲਾਂ ਦੇ ਪ੍ਰਤੀ, ਕੈਪਟਨ ਦੇ ਪ੍ਰਤੀ, ਉਹ ਸਾਹਮਣੇ ਆਈਆਂ। ਭਗਵੰਤ ਮਾਨ ਦੇ ਵਿੱਚ ਕੋਈ ਇਹੋ ਜਿਹਾ ਗੁਣ ਨਹੀਂ ਸੀ ਕਿ ਉਹ ਪੰਜਾਬ ਦਾ ਰਖਵਾਲਾ ਬਣ ਕੇ ਬਹਿ ਗਿਆ, ਪੰਜਾਬ ਦੇ ਵਿੱਚ ਉਹਨੇ ਸਰਕਾਰ ਬਣਾ ਲਈ। ਕੋਈ ਸ਼ਰਾਬੀ ਟੱਕਰਿਆ ਕਿਸੇ ਪੜ੍ਹੇ ਲਿਖੇ ਬੰਦੇ ਨੂੰ, ਉਹ ਕਹਿੰਦਾ ਵੀ ਤੂੰ ਸ਼ਰਾਬ ਪੀਂਦਾ? ਉਹ ਪੜ੍ਹਿਆ ਲਿਖਿਆ ਸੱਜਣ ਕਹਿੰਦਾ ਮੈਂ ਨਹੀਂ ਪੀਂਦਾ। ਉਹ ਕਹਿਣ ਲੱਗਾ ਵੀ ਤੂੰ ਸ਼ਰਾਬ ਪੀਂਦਾ ਕਿਉਂ ਨਹੀਂ? ਉਹ ਕਹਿੰਦਾ ਮੈਂ ਤੇਰੀ ਕਰਤੂਤ ਵੇਖੀ ਹੈ, ਇੱਕ ਦਿਨ ਤੂੰ ਖਾਲੇ ਵਿੱਚ ਡਿੱਗਾ ਪਿਆ ਸੀ ਸ਼ਰਾਬ ਪੀ ਕੇ ਤੇ ਕੁੱਤੇ ਤੇਰਾ ਮੂੰਹ ਚੱਟ ਰਹੇ ਸੀ, ਖਾਲੇ ਵਿੱਚ ਤੇਰਾ ਮੂੰਹ ਸੀ। ਬਸ ਕਹਿੰਦਾ ਉਦੇ ਮੈਥੋਂ ਨਫ਼ਰਤ ਹੋ ਗਈ ਮੈਨੂੰ ਵੀ ਮੈਂ ਇਸ ਤੋਂ ਬਾਅਦ ਸ਼ਰਾਬ ਪੀਣੀ ਨਹੀਂ ਤੇ ਨਾ ਮੈਂ ਸ਼ਰਾਬ ਦੇ ਨੇੜੇ ਜਾਣਾ। ਹੁਣ ਜਿਹੜੀ ਮੈਂ ਗੱਲ ਕਹੀ ਹੈ ਨਾ, ਇਹਨੂੰ ਥੋੜ੍ਹੇ ਜਿਹੇ ਨੂੰ ਸਮਝੋ ਗੰਭੀਰਤਾ ਦੇ ਨਾਲ। ਭਗਵੰਤ ਮਾਨ ਨੇ ਸਰਕਾਰ ਅਕਾਲੀਆਂ ਦੀਆਂ ਤੇ ਕਾਂਗਰਸ ਵਾਲਿਆਂ ਦੀਆਂ ਕਰਤੂਤਾਂ ਜਿਹੜੀਆਂ ਸੀ ਨਾ, ਉਹ ਦੇਖ ਕੇ ਚੁਟਕਲੇ ਬਣਾਏ। ਉਹ ਚੁਟਕਲੇ ਬਣਾ ਕੇ, ਚੁਟਕਲੇ ਸੁਣਾ ਕੇ ਲੋਕਾਂ ਨੂੰ ਹਸਾਇਆ, ਲੋਕ ਪਿੱਛੇ ਲੱਗ ਗਏ ਤੇ ਉਹਨੇ ਸਰਕਾਰ ਬਣਾ ਲਈ। ਜਾਣੀ ਕਿ ਅਕਾਲੀਆਂ ਦੀ ਸਰਕਾਰ ਦੀਆਂ ਜਿਹੜੀਆਂ ਕਰਤੂਤਾਂ ਸੀ, ਜਿਹੜੇ ਗੱਪ ਸ਼ੜੱਪ ਮਾਰੇ ਸੀ ਜਾਂ ਕੈਪਟਨ ਵਰਗਿਆਂ ਨੇ ਮਾਰੇ ਸੀ, ਉਹ ਚੁਟਕਲੇ ਬਣਾ ਕੇ ਭਗਵੰਤ ਮਾਨ ਨੇ ਲੋਕਾਂ ਨੂੰ ਸੁਣਾ ਤੇ ਲੋਕ ਖੁਸ਼ ਹੋ ਗਏ ਤੇ ਭਗਵੰਤ ਮਾਨ ਨੂੰ ਵੋਟਾਂ ਪੈ ਗਈਆਂ, ਭਗਵੰਤ ਮਾਨ ਨੇ ਸਰਕਾਰ ਬਣਾ ਲਈ। ਤੇ ਹੁਣ ਉਹੀ ਉਹ ਦੁਬਾਰਾ ਫੇਰ ਚੁਟਕਲੇ ਸੁਣਾਈ ਜਾਂਦਾ। ਤੇ ਜਿਹੜੇ ਇਹ ਹੁਣ ਬਾਦਲ ਕੇ ਭਾਂਡੇ ਮਾਂਜੀ ਜਾਂਦੇ ਨੇ ਜਾਂ ਹੋਰ ਉੱਥੇ ਖੜੇ ਨੇ, ਦਲਜੀਤ ਚੀਮੇ ਵਰਗੇ, ਨਾਲ ਉਹ ਦੂਜਾ Bikram Singh Majithia ਵਰਗੇ ਫਿਰਦੇ ਆ, ਇਹ ਕਹਿ ਲਈਏ, ਇਹ ਨੌਬਤ ਤਾਂ ਆਈ ਜੇ ਕਿਤੇ ਪੰਜਾਬ ਦੇ ਲੋਕਾਂ ਲਈ 2-4% ਕੰਮ ਕਰ ਲੈਂਦੇ। ਸ਼੍ਰੋਮਣੀ ਕਮੇਟੀ ਦਾ ਬਜਟ ਅਰਬਾਂ ਖਰਬਾਂ ਦਾ ਬਜਟ ਹੈ, ਜੇ ਕੌਮ ਦੇ ਹਿੱਤਾਂ ਪ੍ਰਤੀ ਥੋੜ੍ਹਾ ਬਹੁਤਾ ਬਜਟ ਉਹ ਖਰਚ ਕਰ ਦਿੰਦੇ ਤਾਂ ਸ਼ਾਇਦ ਅੱਜ ਬਰਸੇ ਲੈ ਕੇ ਖੜਨਾ ਨਾ ਪੈਂਦਾ, ਤਖਤੀਆਂ ਪਾ ਕੇ ਭਾਂਡੇ ਨਾ ਮਾਂਜਣੇ ਪੈਂਦੇ, ਸ਼ਾਇਦ ਕੋਈ ਗੋਲੀ ਚਲਾਉਣ ਵਾਲਾ ਵੀ ਮੂਹਰੇ ਨਾ ਆਉਂਦਾ। ਜਾਣੀ ਕਿ ਡਰਾਮੇਬਾਜ਼ੀ ਜਿਹੜੀ ਸੀ ਨਾ, ਲੈ ਬੈਠੀ ਇਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।